ਅਸੀਂ ਇਸ ਵੇਲੇ ਖੜੇ ਹਾਂ ਪੇਸ਼ਾਵਰ ਦੀ ਧਰਤੀ ਤੇ, ਜਿੱਥੇ ਸਰਦਾਰ ਹਰੀ ਸਿੰਘ ਨਲੂਆ ਨੇ ਕੁਝ ਸਮਾਂ ਰਾਜ ਵੀ ਕੀਤਾ। ਔਰ ਇੱਕ ਕਹਾਵਤ ਅਸੀਂ ਬਹੁਤ ਲੰਬੇ ਸਮੇਂ ਤੋਂ ਬਜ਼ੁਰਗਾਂ ਤੋਂ ਸੁਣਦੇ ਹਾਂ ਕਿ ਇੱਥੋਂ ਦੀ ਮਾਂ ਜਦੋਂ ਆਪਣੇ ਬੱਚੇ ਨੂੰ ਚੁੱਪ ਕਰਾਉਂਦੀ ਹੈ ਤੇ ਉਹ ਕਹਿੰਦੀ ਹੈ, ਚੁੱਪ ਕਰਜਾ, ਨਹੀਂ ਤੇ ਹਰੀ ਸਿੰਘ ਨਲੂਏ ਨੇ ਆ ਜਾਣਾ। ਕੀ ਇਹ ਸੱਚ ਹੈ? ਸਾਡੇ ਨਾਲ ਪੇਸ਼ਾਵਰ ਤੋਂ ਹੀ ਜ਼ਫਰ ਨਿਆਜ਼ ਖਾਨ ਨੇ, ਉਹਨਾਂ ਨੂੰ ਪੁੱਛਦੇ ਹਾਂ। ਭਾਈ ਸਲਾਮ।
वालेकुम सलाम।
ਇਹ ਕਹਾਵਤ ਜਿਹੜੀ ਹੈ ਸਹੀ ਹੈ?
हाँ, ये कहावत बिल्कुल ठीक थे। जो हरी सिंह नलवा इधर जब था ना, रहता था ना, वो बड़ा बहादुर जर्नैल था ना। तो जो है ना, पठान लोग या कोई दूसरे लोग यहाँ पे जो रहते थे ना, जब वो बच्चे को बच्चे रोते थे तो उसको बच्चों को जो है ना चुप कराने के लिए बोलते थे कि मैं पश्तो में बोलता हूँ कि जो है ना, गले शाह ना हरी सिंह नलवा राजी, यानी चुप हो जा, हरी हरी सिंह नलवा आ रहा है। तो इस वजह से जो है ना बच्चा जो है ना चुप हो जाता था।
ਬਹੁਤ
पहले ज़माने में था, अभी जो है ना नहीं है।
ਬਹੁਤ ਧੰਨਵਾਦ ਬਾਈ,
फिर उस ज़माने में ये कहावत बिल्कुल वाकई मशहूर था और, और बिल्कुल हकीकत था।
ਇਹ ਸੱਚ ਨੂੰ ਸਿੱਧ ਕਰਨ ਲਈ ਤੁਹਾਡਾ ਬਹੁਤ ਧੰਨਵਾਦ ਜੀ।
हाँ, बिल्कुल सच।
ਤੋ ਲਓ ਜੀ, ਇਹ ਕਹਾਵਤ ਬਿਲਕੁਲ ਸੱਚ ਹੈ। ਪੇਸ਼ਾਵਰ ਦੇ ਪਠਾਨ ਬਾਈ ਨੇ ਇਹਦੀ ਤਾਇਦ ਕੀਤੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।